ਅੱਜ ਦਾ ਇਹ ਰੂਪ, ਅੱਜ ਦਾ ਇਹ ਰੰਗ, ਅੱਜ ਦੀ ਇਹ ਕੁਦਰਤ ਤੇ ਅੱਜ ਦੀ ਇਹ ਕਾਇਨਾਤ। ਸਵਾਗਤ ਹੈ ਤੁਹਾਡਾ ਸਭ ਦਾ ਸਤਰੰਗ ਮੇਲੇ ਦੇ ਵਿੱਚ। ਇਹ ਵਿਦਿਅਕ ਸੱਭਿਆਚਾਰਕ ਖੇਤਰ ਦੇ ਨਾਲ ਨਾਲ ਬਹੁਤ ਸਾਰੀਆਂ ਝਲਕੀਆਂ ਇਸ ਖੇਤਰ ਦੇ ਵਿੱਚ ਇਹ ਸਤਰੰਗ ਮੇਲੇ ਦੇ ਵਿੱਚ ਮਿਲਣਗੀਆਂ।
ਮੈਨੂੰ ਕਈਆਂ ਨੇ ਆਖਿਆ ਕਈ ਵਾਰੀ, ਤੂੰ ਲੈਣਾ punjabi ਦਾ ਨਾਂ ਛੱਡ ਦੇ। ਮੈਨੂੰ ਇੰਜ ਲੱਗਦਾ ਲੋਕੀ ਆਖਦੇ ਨੇ, ਤੂੰ ਪੁੱਤਰਾ ਆਪਣੀ ਮਾਂ ਛੱਡ ਦੇ। ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਗਾਣੀਆਂ, ਤੁਸੀਂ ਜੁੜੇ ਹੋਏ ਹੋ SIrlekh ਦੇ ਨਾਲ। ਮਾਲਵਾ ਖੇਤਰ ਦਾ ਉਹ ਕਾਲਜ ਜੋ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜ ਰਿਹਾ ਹੈ, Guru Nanak College Budhlada. Shiromani Gurdwara Prabandhak committee ਦੇ ਅਧੀਨ ਚੱਲ ਰਿਹਾ ਇਹ ਕਾਲਜ ਲਗਾਤਾਰ ਤਰੱਕੀ ਦੀਆਂ ਰਾਹਾਂ ਤੇ ਹੈ। ਅੱਜ Guru Nanak College Budhlada ਦੇ ਵਿਹੜੇ ਵਿੱਚ ਸਤਰੰਗ ਮੇਲਾ ਚੱਲ ਰਿਹਾ ਹੈ। ਇਸ ਸਤਰੰਗ ਮੇਲੇ ਦੇ ਵਿੱਚ ਅਲੱਗ-ਅਲੱਗ ਵਿਭਾਗ ਦੇ ਵਿਦਿਆਰਥੀਆਂ ਵੱਲੋਂ ਆਪਣੀ ਕਲਾ ਜ਼ਰੀਏ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਮਟੀਰੀਅਲ ਆਪਣੇ ਆਪਣੇ ਵਿਭਾਗ ਦੇ ਵਿੱਚ ਜੋ ਉਹਨਾਂ ਨੂੰ ਪੜ੍ਹਾਇਆ ਜਾਂਦਾ ਹੈ, ਜੋ ਸਿਖਾਇਆ ਜਾਂਦਾ ਹੈ, ਅੱਜ ਪ੍ਰਦਰਸ਼ਨੀਆਂ ਦੇ ਰੂਪ ਦੇ ਵਿੱਚ ਇਕੱਲੇ ਮਾਨਸਾ ਨਹੀਂ, ਪੂਰੇ punjab ਦੇ ਵਿੱਚੋਂ ਲੋਕ ਇਸ ਮੇਲੇ ਵਿੱਚ ਪਹੁੰਚੇ ਹੋਏ ਨੇ। Guru Nanak College Budhlada ਦੇ ਪ੍ਰਿੰਸੀਪਲ ਸਾਹਿਬ, ਇੱਥੋਂ ਦਾ ਸਮੂਹ ਸਟਾਫ ਤੇ ਵਿਦਿਆਰਥੀ ਇਸ ਗੱਲ ਲਈ ਵਧਾਈ ਦੇ ਪਾਤਰ ਨੇ। ਆਓ ਇਸ ਸਤਰੰਗ ਨੂੰ ਮਾਣਦੇ ਹਾਂ, ਆਓ ਇਸ ਸਤਰੰਗ ਨੂੰ ਦੇਖਦੇ ਹਾਂ। ਬਹੁਤ ਕੁਝ ਸਿੱਖਣ ਵਾਲਾ ਹੈ, ਬਹੁਤ ਕੁਝ ਦੇਖਣ ਵਾਲਾ ਹੈ।
ਕਿਉਂ ਨੇ ਮੈਂ ਧਰਮੀ, ਕਿਉਂ ਨੇ ਮੈਂ ਇਸ ਕੋਟ ਦੀ ਛੱਤ ਪੁਰਾਣੀ ਕੋਠਾ ਧਰਮੀ ਤਾਨੇ ਮੈਂ ਇਸ ਕੋਟ ਦੀ ਛੱਤ ਪੁਰਾਣੀ ਕੋਠਾ ਧਰਮੀ ਤਾਨੇ ਮੈਂ ਦਾਦਾ ਕਿਉਂ ਨੇ ਮੈਂ ਧਰਮੀ, ਕਿਉਂ ਨੇ ਮੈਂ ਦਾਦਾ ਕਿਉਂ ਨੇ ਮੈਂ ਧਰਮੀ, ਕਿਉਂ ਨੇ ਮੈਂ ਇਸ ਦਾਦੇ ਦੀ ਪੋਤੀ ਕੁਵਾਰੀ ਦਾਦਾ ਧਰਮੀ ਤਾਨੇ ਮੈਂ ਇਸ ਦਾਦੇ ਦੀ ਪੋਤੀ ਕੁਵਾਰੀ ਦਾਦਾ ਧਰਮੀ ਤਾਨੇ ਮੈਂ ਬਾਬਲ ਕਿਉਂ ਨਿਮਿਆ ਧਰਮੀ ਕਿਉਂ ਨਿਮਿਆ ਬਾਬਲ ਕਿਉਂ ਨਿਮਿਆ ਧਰਮੀ ਕਿਉਂ ਨਿਮਿਆ ਇਸ ਬਾਬਲ ਦੀ ਕੰਨਿਆ ਕੁਮਾਰੀ ਬਾਬਲ ਧਰਮੀ ਤਾਂ ਨਿਮਿਆ ਇਸ ਬਾਬਲ ਦੀ ਕੰਨਿਆ ਕੁਮਾਰੀ ਬਾਬਲ ਧਰਮੀ ਤਾਂ ਨਿਮਿਆ ਮਾਮਾ ਕਿਉਂ ਨਿਮਿਆ ਧਰਮੀ ਕਿਉਂ ਨਿਮਿਆ ਮਾਮਾ ਕਿਉਂ ਨਿਮਿਆ ਧਰਮੀ ਕਿਉਂ ਨਿਮਿਆ ਇਸ ਮਾਮੇ ਦੀ ਭਾਣਜੀ ਕੁਵਾਰੀ ਮਾਮਾ ਧਰਮੀ ਤਾਂ ਨਿਮਿਆ ਇਸ ਮਾਮੇ ਦੀ ਭਾਣਜੀ ਕੁਮਾਰੀ ਮਾਮਾ ਧਰਮੀ ਤਾਂ ਨਿਮਿਆ। ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਆ ਦਿਓ ਨੀ ਮੇਰੇ ਮਾਹੀਏ ਜੀ, ਪਾ ਦਿਓ ਨੀ ਮੇਰੇ ਮਾਹੀਏ ਵੱਲ ਚਿੱਠੀਆਂ, ਚੀ ਚਿੱਠੀ ਵਿੱਚ ਦਰ ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ,
ਪਾ ਦਿਓ ਇਹ ਵੱਲ ਚਿੱਠੀਆਂ, ਜਾ ਪਹੁੰਚੀ ਚਿੱਠੀ ਵਿੱਚ ਨੀ ਕਚਹਿਰੀ ਦੇ। ਬੋਲ। ਫੜ ਲਈ ਨੀ ਮਾਹੀਆ ਲੰਮੀ ਬਾਂਹ ਕਰਕੇ,
ਫੜ ਲਈ ਨੀ ਮਾਹੀਆ ਲੰਮੀ ਬਾਂਹ ਕਰਕੇ,
ਲੈ ਲਈਆਂ ਨੀ ਮਾਹੀਆ ਸਾਹਿਬ ਕੋਲੋਂ ਛੁੱਟੀਆਂ,
ਲੈ ਲਈਆਂ ਨੀ ਮਾਹੀਆ ਸਾਹਿਬ ਕੋਲੋਂ ਚਿੱਠੀਆਂ,
ਕੱਸ ਲਈਆਂ ਨੀ ਮਾਹੀਆ ਬੂਟ ਜਰਾਬਾਂ,
ਕੱਸ ਲਈਆਂ ਨੀ ਮਾਹੀਆ ਬੂਟ ਜਰਾਬਾਂ,
ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ,
ਤੁਰ ਪਿਆ ਨੀ ਮਾਹੀਆ ਸਿਖਰ ਦੁਪਹਿਰੇ,
ਆਉਂਦੇ ਨੇ ਘੋੜਾ ਬੂਹੇ ਅੱਗੇ ਬੰਨਿਆ,
ਆਉਂਦੇ ਨੇ ਘੋੜਾ ਬੂਹੇ ਅੱਗੇ ਬੰਨਿਆ,
ਚੜ੍ਹ ਗਿਆ ਨੀ ਪੌੜੀ ਛਮ ਛਮ ਕਰਕੇ,
ਚੜ੍ਹ ਗਿਆ ਨੀ ਪੌੜੀ ਛਮ ਛਮ ਕਰਕੇ,
ਆਉਂਦੇ ਨੇ ਮੇਰੀ ਨਬਜ਼ ਪਕੜ ਲਈ,
ਆਉਂਦੇ ਨੇ ਮੇਰੀ ਨਬਜ਼ ਪਕੜ ਲਈ,
ਦੱਸ ਗੋਰੀਏ ਕੀ ਹਾਲ ਦੀ,
ਦਿਲ ਦਿਲਾਂ ਦੇ ਦੱਸ ਗੋਰੀਏ ਕੀ ਹਾਲ ਦਿਲਾਂ ਦੇ,
ਟੁੱਟ ਗਏ ਵੇ ਮਾਹੀਆ ਰੋਗ,
ਦਿਲਾਂ ਦੇ ਟੁੱਟ ਗਏ ਵੇ ਮਾਹੀਆ ਰੋਗ ਦਿਲਾਂ ਦੇ,
ਡਿੱਗ ਪਈ ਨੀ
ਗੋਰੀ ਸ਼ੀਸ਼ ਮਹਿਲ ਚੋਂ ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਗੋਰੀ ਸ਼ੀਸ਼ ਮਹਿਲ ਤੋਂ।
ਉਹ ਲੱਛੀ ਦੇ ਗਈ ਰੁਮਾਲ ਨਿਸ਼ਾਨੀ ਬਈ ਹੱਥ ਨਾਲ ਪਾ ਕੇ ਬੂਟੀਆਂ।
ਜਿੱਥੇ ਸੱਭਿਆਚਾਰਕ ਪਿੜ ਬੰਨਿਆ ਹੋਇਆ ਹੈ, ਜਿੱਥੇ ਅਸੀਂ ਵਟਨੇ ਦੀ ਰਸਮ ਕਰ ਰਹੇ ਹਾਂ, ਜਿੱਥੇ ਕੁੜੀਆਂ ਗੀਤ ਗਾ ਰਹੀਆਂ ਨੇ, ਬੋਲੀਆਂ ਪਾ ਰਹੀਆਂ ਨੇ, ਜਿਹੜੀ ਕਾਇਨਾਤ ਨੇ ਵੀ ਅੱਜ ਬਹੁਤ ਸੋਹਣਾ ਦ੍ਰਿਸ਼ ਸਿਰਜਿਆ ਹੋਇਆ। ਗਰਮੀ ਦੇ ਮੌਸਮ ਵਿੱਚ ਬਹੁਤ ਸੋਹਣੀ ਹਵਾ ਚੱਲ ਰਹੀ ਹੈ, ਜਿਸ ਹਿਸਾਬ ਨਾਲ ਆਪਾਂ ਦੇਖਦੇ ਕਿ ਹਰ ਇੱਕ ਸੱਭਿਆਚਾਰ ਨਾਲ ਸੰਬੰਧਿਤ ਹਰ ਇੱਕ ਚੀਜ਼ ਸਾਨੂੰ ਇਸ ਪਿੜ ਦੇ ਵਿੱਚ ਦੇਖਣ ਨੂੰ ਮਿਲੂਗੀ ਤੇ ਅਸੀਂ ਉਸ ਚੀਜ਼ ਦਾ ਆਨੰਦ ਮਾਣ ਰਹੇ ਹਾਂ। ਜਿਵੇਂ ਕਿ ਅਸੀਂ ਦੇਖ ਰਹੇ ਕਿ ਅੱਜ ਵਟਨੇ ਦਾ ਜਿਹੜਾ ਅਸੀਂ ਪੇੜਾ ਜਿਹੜਾ ਉਹ ਸਾਜਿਆ ਹੋਇਆ, ਵਟਣਾ ਜਿਹੜਾ ਲੱਗੂਗਾ ਕੁੜੀ ਦੇ ਵਿਆਹ ਦੇ ਵਿੱਚ, ਕਿਵੇਂ ਅਸੀਂ ਜਿਹੜੀ ਹੈਗੀ ਵਰੀ ਦਿਖਾਉਣੇ ਆ, ਨਾਨਕਿਆਂ ਵੱਲੋਂ ਲਿਆਂਦੀ ਗਈ ਹੈ ਜਿਹੜੀ, ਠੀਕ ਹੈ, ਉਹਦੇ ਵਿੱਚ ਜਿਵੇਂ ਗੀਤ ਨੇ, ਅਸੀਂ ਕਹਿੰਦੇ ਕਿ ਅੱਜ ਇਸ ਪਿੜ ਦੇ ਵਿੱਚ ਜਿਹੜੀਆਂ ਬੱਚੀਆਂ ਨੂੰ ਗੀਤ ਦੱਸੇ ਗਏ ਨੇ, ਸੁਹਾਗ ਨੇ, ਕਿਉਂਕਿ ਸੁਹਾਗ ਨੇ ਜਿਹੜੀਆਂ ਕੁੜੀਆਂ ਦੇ ਵਿਆਹ ਦੇ ਵਿੱਚ ਗਾਏ ਜਾਂਦੇ ਨੇ, ਉਹ ਗੀਤ ਨੇ ਜਿਹੜੇ ਅੱਜ ਅੱਜ ਮੈਂ ਤੁਹਾਨੂੰ ਛੋਟਾ ਜਿਹਾ ਗੀਤ ਹੈ ਜਿਵੇਂ ਸੁਣਿਆ ਕਿ ਮੇਰੀ ਨਿੱਕੀ ਨਿੱਕੀ ਮੀਡੀ ਨਾ ਖੋਲਿਓ ਨੀ ਅੰਗ ਸਹੇਲੜੀਓ, ਮੇਰੀ ਨਿੱਕੀ ਨਿੱਕੀ ਮੀਡੀ ਨਾ ਖੋਲਿਓ ਨੀ ਅੰਗ ਸਹੇਲੜੀਓ, ਮੇਰਾ ਬਾਬਲ ਖੜਾ ਮੇਰੇ ਕੋਲ ਨੀ ਅੰਗ ਸਹੇਲੜੀਓ ਮੇਰੀ। ਜਿਵੇਂ ਕਿ ਇਸ ਗੀਤ ਦੇ ਵਿੱਚ ਅਸੀਂ ਦੇਖ ਸਕਦੇ ਹਾਂ, ਧੀ ਦਾ ਆਪਣੇ ਬਾਪ ਦੇ ਸਾਹਮਣੇ ਆਪਣੇ ਕੇਸ ਖੋਲਣਾ ਵੀ ਵਰਜਦੀ ਹੈ ਉਹ, ਕਿਉਂਕਿ ਇੱਕ ਸ਼ਰਮ ਹਯਾ ਜਿਹੜੀ ਸਾਡੀ ਵਿਰਸੇ ਦੀ, ਵਿਰਾਸਤ ਦੀ, ਇੱਕ ਔਰਤ ਦੀ ਜਿਹੜੀ ਖੂਬਸੂਰਤ ਇੱਕ ਝਲਕ ਹੈ, ਉਹ ਇਸ ਗੀਤ ਦੇ ਵਿੱਚ ਸਾਨੂੰ ਬਖੂਬੀ ਮਿਲਦੀ ਆ। ਸਭ ਤੋਂ ਪਹਿਲਾਂ ਤਾਂ ਜੇ ਆਧੁਨਿਕਰਨ ਦਾ ਆਪਾਂ ਗੱਲ ਕਰੀਏ, ਉਹ ਸਾਨੂੰ ਬਹੁਤ ਠੀਕ ਹੈ, ਮਤਲਬ ਬਦਲਾਵ ਆਉਣੇ ਬਹੁਤ ਜ਼ਰੂਰੀ ਨੇ, ਪਰ ਸਾਡਾ ਵਿਰਾਸਤ ਦੇ ਨਾਲ, ਵਿਰਸੇ ਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚਿਆਂ ਦਾ ਸਭ ਤੋਂ ਪਹਿਲਾਂ ਤਾਂ ਸਾਡਾ ਸਤਿਕਾਰ ਹੈ ਜਿਹੜਾ, ਜਦੋਂ ਅਸੀਂ ਵਿਰਸੇ ਦੇ ਨਾਲ ਜੁੜਦੇ ਹਾਂ ਤਾਂ ਸਾਡਾ ਬੱਚਿਆਂ ਦਾ ਵੱਡਿਆਂ ਦੇ ਨਾਲ ਸਤਿਕਾਰ, ਸਾਡੇ ਪੁਰਖਿਆਂ ਦਾ ਸਤਿਕਾਰ, ਸਾਡੇ ਸੱਭਿਆਚਾਰ ਨਾਲ ਸਾਡਾ ਪਿਆਰ ਜਿਹੜਾ ਹੈ ਉਹ ਇਸ ਕਰਕੇ ਹੀ ਬਣਦਾ ਜੇ ਅਸੀਂ ਆਪਣੇ ਵਿਰਸੇ ਦੇ ਨਾਲ ਜੁੜੇ ਰਵਾਂਗੇ।
ਸਾਡੇ ਬੱਚਿਆਂ ਨੇ ਇਹ ਆਪਣੇ ਹੱਥ ਦੇ ਨਾਲ ਝੋਲੇ ਜਿਹੜੇ ਨੇ ਉਹ ਤਿਆਰ ਕੀਤੇ ਨੇ ਤੇ ਨਾਲ ਹੀ ਅਸੀਂ ਜਿਹੜੀਆਂ ਸੇਵੀਆਂ ਨੇਗੀਆਂ ਹੱਥ ਤੋਂ ਦੇ ਨਾਲ ਉਹ ਤਿਆਰ ਕਰਵਾਈਆਂ ਨੇਗੀਆਂ। ਤੇ ਸਾਡੇ ਜਿਹੜੇ ਬੱਚੇ ਨੇਗੇ, ਇਹਨਾਂ ਦਾ ਹੁਨਰ ਦੇਖੋ ਤੁਸੀਂ, ਮੂੰਹੋਂ ਬੋਲ ਰਿਹਾ। ਇਹ ਜਿਹੜੀ ਸਾਡੀ ਲੜਕੀ ਹੈ ਸ਼ਮਨਦੀਪ ਕੌਰ, ਬੀਏ ਭਾਗ ਦੂਜਾ ਦੀ ਵਿਦਿਆਰਥਣ ਹੈ।
ਤੇ ਇਹ ਜਿਹੜੀ ਸਾਡੀ ਬੱਚੀ ਹੈਗੀ, ਇਹਨੇ ਖੱਦਰ ਦਾ ਕੱਪੜਾ ਲੈ ਕੇ, ਇਹ ਕੱਪੜਾ ਸਾਨੂੰ ਸਾਡੇ ਜਿਹੜੇ ਸਾਡੀ ਬੇਬੇ ਜੀ ਹੁੰਦੇ ਸੀਗੇ, ਸਾਡੇ ਪੁਰਾਣੇ ਬਜ਼ੁਰਗ, ਉਹਨਾਂ ਦੇ ਸੰਦੂਕ ਦੇ ਵਿੱਚੋਂ ਸਾਨੂੰ ਮਿਲਦਾ ਸੀਗਾ। ਉਸ ਖੱਦਰ ਦੇ ਕੱਪੜੇ ਦੇ ਉੱਪਰ ਆਪਣੇ ਹੱਥ ਦੇ ਨਾਲ ਗੱਠ ਦੀ ਕਢਾਈ ਦੇ ਨਾਲ ਇਹ ਝੋਲੇ ਜਿਹੜੇ ਨੇ ਉਹ ਤਿਆਰ ਕੀਤੇ ਨੇਗੇ। ਅਸੀਂ ਦੇਖਦੇ ਹਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਸਾਨੂੰ ਜਿਹੜੀਆਂ ਉਹ ਮਿਲ ਨਹੀਂ ਰਹੀਆਂ, ਅਲੋਪ ਜਿਹੜੀਆਂ ਉਹ ਹੋ ਰਹੀਆਂ ਨੇਗੀਆਂ। ਅਸੀਂ ਆਪਣੀ ਵਿਰਾਸਤ ਨੂੰ ਬਚਾਉਣ ਦਾ ਜਿਹੜਾ ਉਹ ਉਪਰਾਲਾ ਕੀਤਾ ਹੈ। ਤੇ ਇਸੇ ਤਰ੍ਹਾਂ ਇਧਰ ਨਾਲ ਜਿਹੜੇ ਸਾਡੇ ਬੱਚੇ ਨੇ, ਉਹਨਾਂ ਨੇ ਜਿਹੜੀਆਂ ਇਹ ਸੇਵੀਆਂ ਨੇਗੀਆਂ ਉਹ ਤਿਆਰ ਕੀਤੀਆਂ ਨੇ। ਇਹ ਸੇਵੀਆਂ ਜਿਹੜੀਆਂ ਉਹ ਚੁਟਕੀ ਦੇ ਨਾਲ ਬਣਾਉਂਦੇ ਨੇ। ਇਹ ਸਾਡੀਆਂ ਜਿਹੜੀਆਂ ਇਹਨਾਂ ਦੇ ਵਿੱਚੋਂ ਸਾਨੂੰ ਪਿਆਰ ਜਿਹੜਾ ਸਾਡੇ ਬਜ਼ੁਰਗਾਂ ਦਾ ਉਹ ਮਿਲਦਾ ਸੀਗਾ, ਜਿਹੜਾ ਹੁਣ ਖਤਮ ਹੁੰਦਾ ਜਾ ਰਿਹਾ ਹੈ। ਅਸੀਂ ਦੇਖਦੇ ਹਾਂ ਬਾਜ਼ਾਰਾਂ ਦੇ ਵਿੱਚ ਨਿਊਡਲਸ, ਮੈਗੀ ਜਿਹੜੇ ਬੱਚੇ ਵੱਧ ਡਿਮਾਂਡ ਕਰਦੇ ਨੇ, ਜਿਹੜੇ ਸਾਡੀ ਸਿਹਤ ਦੇ ਲਈ ਵੀ ਬੜੇ ਹਾਨੀਕਾਰਕ ਨੇ। ਤੇ ਇਹ ਚੀਜ਼ਾਂ ਜਿਹੜੀਆਂ ਹੈਲਦੀ ਨੇ, ਹਨਾ, ਜਿਹੜੀਆਂ ਸਾਨੂੰ ਜਿਹੜੀਆਂ ਘਰਾਂ ਦੇ ਵਿੱਚ ਹੁਣ ਅਸੀਂ ਭੁੱਲਦੇ ਜਾ ਰਹੇ ਹਾਂ ਕਿ ਕਿਵੇਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ ਸੀਗੀਆਂ। ਸਾਡੇ ਬੱਚਿਆਂ ਨੇ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਹੱਥ ਤੋਂ ਜਿਹੜੀਆਂ ਇੱਧਰ ਬੱਚੇ ਬੈਠੇ ਜਿਹੜੇ ਉਹ ਬਣਾ ਵੀ ਰਹੇ ਨੇ। ਤੇ ਇਹ ਜਿਹੜੀਆਂ ਅਸੀਂ ਰੱਖੀਆਂ ਹੋਈਆਂ ਨੇ ਤੇ ਇਹ ਘੜੇ ਦੇ ਉੱਪਰ ਬਣਾਈਆਂ ਹੋਈਆਂ ਸੇਵੀਆਂ ਨੇ। ਅੱਜ ਵੀ ਸਾਡੇ ਪਿੰਡਾਂ ਦੇ ਵਿੱਚ ਇਹ ਟੋਕਰੇ ਜਿਹੜੇ ਨੇ ਪਸ਼ੂਆਂ ਦੀ ਜਿਹੜੀ ਜਿਵੇਂ ਅਸੀਂ ਸੰਨੀ ਪਾਉਂਦੇ ਆ ਉਹਦੇ ਲਈ ਵਰਤੇ ਜਾਂਦੇ ਨੇ। ਵਿਆਹਾਂ ਦੇ ਵਿੱਚ ਅਸੀਂ ਆਪਣੀ ਜਿਹੜੀ ਮਠਿਆਈ ਹੈ ਉਹਨੂੰ ਰੱਖਣ ਦੇ ਲਈ ਅਸੀਂ ਆਪਣੇ ਟੋਕਰੇ ਜਿਹੜੇ ਉਹ ਵਰਤਦੇ ਸੀਗੇ, ਜਿਹੜੇ ਕਿ ਅੱਜ ਕਹਿ ਲਈਏ ਕਿ ਆਪਾਂ ਹੁਣ ਘੱਟ ਜਿਹੜੇ ਉਹ ਮਿਲ ਰਹੇ ਨੇ। ਇਹ ਸਾਡੇ ਬੱਚਿਆਂ ਦਾ ਹੁਨਰ ਹੈ ਜਿਹੜਾ ਅਸੀਂ ਆਪਣੇ ਕਾਲਜ ਦੇ ਵਿੱਚ ਮੇਨਟੇਨ ਜਿਹੜਾ ਉਹ ਰੱਖ ਰਹੇ ਹਾਂ ਤੇ ਅਸੀਂ ਇਹ ਟੋਕਰੇ ਜਿਹੜੇ ਉਹ ਹੱਥ ਨਾਲ ਬੱਚਿਆਂ ਤੋਂ ਤਿਆਰ ਕਰਵਾਏ।
ਇੱਥੇ ਸਾਡੇ ਨਾਲ ਦੇ ਵਿਦਿਆਰਥੀਆਂ ਨੇ ਬਹੁਤ ਸਾਰੇ ਤਰ੍ਹਾਂ ਦੇ ਪ੍ਰੋਡਕਟ ਤਿਆਰ ਕੀਤੇ ਗਏ ਨੇ, ਬੇਕਰੀ ਦੇ, ਕਨਫੈਕਸ਼ਨਰੀ ਦੇ, ਸ਼ੂਗਰ ਕਨਫੈਕਸ਼ਨਰੀ 'ਚ ਜਿਸ ਬਹੁਤ ਤਰ੍ਹਾਂ ਦੇ ਨੇ, ਜਿਮ ਜੈਲੀ ਹੋ ਗਏ, ਕੁਕੀਜ਼ ਹੋ ਗਈਆਂ, ਬ੍ਰੈਡ ਕੇਕਸ ਹੋ ਗਏ, ਇਹ ਬਹੁਤ ਤਰ੍ਹਾਂ ਦੇ ਬਣਾਏ ਜਾਂਦੇ ਹਨ। ਇਹ ਪ੍ਰੋਡਕਟਸ ਸਾਰੇ ਅਸੀਂ ਆਪ ਤਿਆਰ ਕਰਦੇ ਹਾਂ ਅਤੇ ਇਹਨਾਂ ਵਿੱਚ ਮਿੱਠੇ ਦੀ ਬਿਲ- ਵ- ਵਰਤੋਂ ਬਿਲਕੁਲ ਵੀ ਨਹੀਂ ਕੀਤੀ ਜਾਂਦੀ। ਅਸੀਂ ਖੰਡ ਦੀ ਵਰਤੋਂ ਜਮਾਂ ਵੀ ਨਹੀਂ ਕਰਦੇ। ਅੱਜ ਦੇ ਸਮੇਂ ਵਿੱਚ ਹਰ ਕੋਈ ਸਾਫ਼ ਸੁਥਰੀਆਂ ਚੀਜ਼ਾਂ ਭਾਲਦਾ ਹੈ, ਭਾਵ ਆਰਗੈਨਿਕ ਖੇਤੀ, ਜੋ ਕਿ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਲਾਹੇਵੰਦ ਹੋ ਰਹੀ ਹੈ, ਪਰੰਤੂ ਇਹ ਇੱਕ ਜਾਣੇ ਦੇ ਉਪਰਾਲੇ ਨਾਲ ਨਹੀਂ ਕੁਝ ਹੋਏਗਾ। ਗੁਰੂ ਨਾਨਕ ਕਾਲਜ ਅੱਜ ਦੇ ਸਮੇਂ ਵਿੱਚ ਇਸ ਉਪਰਾਲੇ ਨਾਲ ਬਹੁਤ ਹੀ ਅੱਗੇ ਵਧ ਰਿਹਾ ਹੈ ਅਤੇ ਇਸ ਦੇ ਰਾਹੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਰੁਜ਼ਗਾਰ ਵੀ ਪ੍ਰਾਪਤ ਹੋ ਰਹੇ ਹਨ। ਅੱਗੇ ਜਾ ਕੇ ਬੱਚੇ ਇਸ ਵਿੱਚ ਫੀਲਡ ਵਿੱਚ ਆਪਦਾ ਕਰੀਅਰ ਵੀ ਸਥਾਪਿਤ ਕਰ ਰਹੇ ਹਨ। ਸਾਡੇ ਨਾਲ ਦੇ ਹੀ ਬਹੁਤ ਵਿਦਿਆਰਥੀਆਂ ਨੇ ਇਸ ਵਿੱਚ ਅੱਗੇ ਸਟਾਰਟਅਪਸ ਵੀ ਸ਼ੁਰੂ ਕੀਤੇ ਹਨ।
ਤੇ ਅਸੀਂ ਵੱਖ-ਵੱਖ ਤਰ੍ਹਾਂ ਦੇ ਮਾਡਲ ਤਿਆਰ ਕਰੇ ਨੇ। ਮੈਂ ਹਰਿਮੰਦਰ ਸਾਹਿਬ ਦਾ ਮਾਡਲ ਤਿਆਰ ਕਰਿਆ ਗਾ। ਪਿਛਲੇ ਸਾਲ ਵੀ ਅਸੀਂ ਜਿਵੇਂ ਹ- ਰਾਮਚਰਿਤ ਮਾਨਸ ਤੁਲਸੀਦਾਸ ਦੀ ਰਚਨਾ ਸੀਗੀ ਤੇ ਉਸ ਦੇ ਵਿੱਚ ਅਸੀਂ ਰਾਮ ਮੰਦਿਰ ਦਾ ਮਾਡਲ ਤਿਆਰ ਕਰਿਆ ਸੀਗਾ ਤੇ ਇਸ ਵਾਰ ਅਸੀਂ ਹਰਮੰਦਰ ਸਾਹਿਬ ਦਾ ਮਾਡਲ ਤਿਆਰ ਕਰਿਆ ਗਾ। ਤੇ ਹੋਰ ਵੀ ਮੇਰੇ ਸਾਥੀ ਨੇਗੇ ਜਿਨ੍ਹਾਂ ਨੇ ਵੱਖ-ਵੱਖ ਤਰ੍ਹਾਂ ਦੇ ਮਾਡਲ ਤਿਆਰ ਕਰੇ ਨੇਗੇ।
ਇਹ ਡਿਪਾਰਟਮੈਂਟ ਜਿਸ ਤੇ ਆਪਾਂ ਖੜੇ ਹੈ, ਇਹ ਫੈਸ਼ਨ ਟੈਕਨੋਲੋਜੀ ਵਿਭਾਗ ਹੈ, ਜਿਸ ਵਿੱਚ ਸਾਡੀ M S C fashion technology, B Voc fashion technology, B Voc garment designing ਵਰਗੇ ਜਿਹੜੇ ਕੋਰਸਿਸ ਚੱਲ ਰਹੇ ਨੇਗੇ। ਇਹ ਸਾਡੇ ਬੱਚਿਆਂ ਨੇ, ਜੋ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਖੜੇ ਹੋ, ਸਾਡੀ ਐਗਜੀਬਿਸ਼ਨ ਹੈ, ਜਿੱਥੇ ਵਿੱਚ ਬੱਚਿਆਂ ਨੇ ਵੱਖ-ਵੱਖ ਆਪਣੇ ਜਿਹੜਾ ਆਰਟ ਹੈ, ਕਲਾ ਜੋ ਅਸੀਂ ਉਹਨਾਂ ਨੂੰ ਸਿਖਾਉਂਦੇ ਹਾਂ, ਜਿਵੇਂ ਕਿ ਸੂਟਸ ਹੋ ਗਏ, tie dye, block, stencil printing। ਇਹ ਤੋਂ ਇਲਾਵਾ ਜਿਹੜੇ ਬੱਚਿਆਂ ਨੇ ਆਪਣੇ ਸਟਾਰਟਅਪ ਕੀਤੇ ਹੈ, ਉਹਨਾਂ ਸਾਰੇ ਦੀ ਐਗਜੀਬਿਸ਼ਨ ਜਿਹੜੀ ਹੈਗੀ ਲੱਗ ਰਹੀ ਹੈ। ਇਹ ਕੁਝ ਬੱਚਿਆਂ ਨੇ ਆਪਣੇ ਸੇਲ ਦੇ ਪਰਪਸ ਲਈ, ਕੁਝ ਆਪਣੇ ਜਿਹੜੇ ਕੰਮ ਉਹਨਾਂ ਨੇ ਸਟਾਰਟਅਪ ਕੀਤੇ ਆ, ਉਹਨਾਂ ਨੂੰ ਦਿਖਾਉਣ ਦੇ ਲਈ ਕੀਤੀ ਹੈ।
ਡਿਪਾਰਟਮੈਂਟ ਆਫ ਹਿਸਟਰੀ ਸਾਡੇ ਬੱਚਿਆਂ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਅਸੀਂ ਚਾਈਨੀਜ਼ ਸਿਵਲਾਈਜੇਸ਼ਨ ਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਡੇ ਬੱਚਿਆਂ ਨੇ ਇਸ ਸਿਵਲਾਈਜੇਸ਼ਨ ਦੇ ਵਿੱਚ ਲੋਕਾਂ ਦਾ ਕਿੱਦਾਂ ਦਾ ਰਹਿਣ ਸਹਿਣ ਸੀ, ਕਿੱਦਾਂ ਦੇ ਸ਼ੌਂਕ ਸੀ ਉਹਨਾਂ ਦੇ, ਉਹਨਾਂ ਸਭ ਨੂੰ ਦੱਸਣਗੇ। ਹਾਂਜੀ, ਸਾਡੀ ਇਹ ਬੱਚੀ ਜੋ ਕਿ ਚਾਈਨੀਜ਼ ਸਿਵਲਾਈਜੇਸ਼ਨ ਬਾਰੇ ਐਕਸਪਲੇਨ ਕਰੇਗੀ।
ਸ਼ੀ ਸ਼ਿੰਗ ਨਸ਼ੀ ਅਵਾਰਡ ਮੀਡੀਓ ਨੀਤੂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Guru Nanak College Budhlada ਦੇ ਇਤਿਹਾਸ ਵਿਭਾਗ ਦੇ ਵਿੱਚ। ਅਸੀਂ ਅੱਜ ਤੁਹਾਨੂੰ ਚਾਈਨਾ ਸਿਵਲਾਈਜੇਸ਼ਨ ਬਾਰੇ ਦੱਸਾਂਗੇ ਕਿ ਕੀ ਸੀ ਚਾਈਨਾ, ਕਿਵੇਂ ਦੇ ਸੀ ਚਾਈਨਾ ਦੇ ਲੋਕ, ਉਹਨਾਂ ਦਾ ਰਹਿਣ ਸਹਿਣ ਅਤੇ ਉਹਨਾਂ ਦਾ ਕਲਚਰ।
你好，你好，I'm Nipo Lani。你好，你好。
ਤਾਂ ਇਹ ਹੈ ਜੀ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰੇ ਖਾਲਸਾ। ਉਹ ਦਰਬਾਰੇ ਖਾਲਸਾ ਜਿਹੜਾ ਹਮੇਸ਼ਾ ਹੀ ਦਰਬਾਰੇ ਆਮ ਵਿੱਚ ਲੱਗਦਾ ਸੀ, ਜਿੱਥੇ ਕੋਈ ਵੀ ਆ ਜਾ ਸਕਦਾ ਸੀ। ਮਹਾਰਾਜਾ ਰਣਜੀਤ ਸਿੰਘ ਲਈ ਜੇਕਰ ਕੋਈ ਭੇਟਾ ਲੈ ਕੇ ਆਉਂਦਾ ਸੀ ਤਾਂ ਮਹਾਰਾਜ ਜੀ ਉਸ ਨੂੰ ਦੁੱਗਣੀਆਂ ਕਰਕੇ ਵਾਪਸ ਕਰ ਦਿੰਦੇ ਸਨ। ਤਾਂ ਇਹ ਹੈ ਜੀ ਕੋਹੇਨੂਰ, ਕੋਹੇਨੂਰ ਦਾ ਹੀਰਾ ਜਿਹੜਾ ਉਹਨਾਂ ਨੇ ਸ਼ਾਹ ਸੁਜਾ ਤੋਂ ਪ੍ਰਾਪਤ ਕੀਤਾ ਸੀ ਜੀ। ਤਾਂ ਜਦੋਂ ਮਹਾਰਾਜ ਜੀ ਨੇ ਇਹਦੀ ਕੀਮਤ ਪੁੱਛੀ ਤਾਂ ਉਹ ਕਹਿੰਦੇ ਹਨ ਕਿ ਇਹਦੀ ਕੀਮਤ ਆ ਜੀ ਜੁੱਤੀ। ਮੈਂ ਕਿਸੇ ਤੋਂ ਲਿਆ ਜੁੱਤੀਆਂ ਨਾਲ ਤੇ ਉਹਨੇ ਗਾਂਹ ਕਿਸੇ ਤੋਂ ਲਿਆ ਜੁੱਤੀਆਂ ਨਾਲ ਤੇ ਤੁਸਾਂ ਮੇਰੇ ਤੋਂ ਲੈਣਾ ਏ ਜੁੱਤੀਆਂ ਨਾਲ। ਤੇ ਇਹ ਆ ਜੀ ਰਣਜੀਤ ਨਗਾਰਾ। ਮਹਾਰਾਜਾ ਜੀ ਕਹਿੰਦੇ ਸੀ ਵੀ ਕਿ ਮੈਂ ਖਾਲਸੇ ਦਾ ਨਗਾਰਾ ਹਾਂ, ਜਿਹੜਾ ਖਾਲਸੇ ਦੀ ਉਸਤਤ ਲਈ ਹਮੇਸ਼ਾ ਹੀ ਵੱਜਦਾ ਰਹਿੰਦਾ ਹਾਂ। ਤੇ ਇਹ ਹਨ ਜੀ ਮਹਿਤਾਬ ਕੌਰ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਹਿਲੇ ਪਤਨੀ ਹਨ। ਇਹ ਹਨ ਮਹਾਰਾਣੀ ਰਾਜ ਕੌਰ ਜੀ, ਉਹਨਾਂ ਦੇ ਦੂਜੇ ਪਤਨੀ ਹਨ। ਤੇ ਇਹ ਹਨ ਜਿੰਦ ਕੌਰ ਜੀ, ਉਹ ਜਿੰਦ ਕੌਰ ਜੀ ਜਿਨ੍ਹਾਂ ਨੇ ਖਾਲਸੇ ਦੀ ਚੜ੍ਹਾਈ ਤੇ ਕਿਵੇਂ ਅੰਗਰੇਜ਼ ਸਾਨੂੰ ਆਪਦੇ ਹਥਿਆਰ ਲਿਆ ਉਹਨਾਂ ਨੇ, ਉਹ ਸਭ ਕੁਝ ਇਹ ਦੇਖਦੇ ਹਨ। ਤੇ ਇਹ ਹਨ ਜੀ ਮਹਾਰਾਣੀ ਸਦਾ ਕੌਰ ਜੀ, ਇਹ ਬੜੀ ਬਹਾਦਰ ਤੇ ਨਿਡਰ ਔਰਤ ਸਨ। ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੱਸ ਹਨ। ਤੇ ਸ਼ੇਰ ਸਿੰਘ ਜੀ ਹਨ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੁੱਤਰ ਹਨ ਤੇ ਬੜੀ ਸ਼ਾਹੀ ਠਾਠ ਬਾਠ ਨਾਲ ਰਹਿਣਾ ਪਸੰਦ ਕਰਦੇ ਸਨ। ਤਾਂ ਇਹ ਹਨ ਜੀ ਦਲੀਪ ਸਿੰਘ, ਦਲੀਪ ਸਿੰਘ ਜਿਨ੍ਹਾਂ ਨੂੰ ਛੋਟੀ ਉਮਰ ਵਿੱਚ ਹੀ ਉਹਨਾਂ ਦੀ ਮਾਤਾ ਜੀ ਤੋਂ ਵੱਖ ਕਰ ਦਿੱਤਾ ਗਿਆ ਸੀਗਾ। ਤੇ ਹੁਣ ਜੇ ਗੱਲ ਕੀਤੀ ਜਾਵੇ ਉਸ ਸਮੇਂ ਦੇ ਹਥਿਆਰਾਂ ਦੀ, ਉਸ ਸਮੇਂ ਬੜੇ ਹੀ ਜੰਗੀ ਹਥਿਆਰ ਸਨ, ਜਿਨ੍ਹਾਂ ਦੇ ਦਮ ਤੇ ਖਾਲਸਾ ਫੌਜਾਂ ਨੇ ਅਨੇਕਾਂ ਹੀ ਲੜਾਈਆਂ ਜਿੱਤੀਆਂ ਸਨ। ਤਾਂ ਇਹ ਹੈ ਜੀ ਜਮਜਮਾ ਤੋਪ। ਇੱਕ ਵਾਰੀ ਕੀ ਹੁੰਦਾ ਜੀ, ਇਹਦਾ ਇੱਕ ਚੱਕਾ ਟੁੱਟ ਜਾਂਦਾ ਏ, ਤਾਂ ਖਾਲਸਾ ਫੌਜਾਂ ਆਪਣਾ ਮੋਢਾ ਲਾਉਂਦੀਆਂ ਨੇ, ਤਾਂ ਜਦੋਂ ਇਹ ਫਿਰ ਚੱਲਦੀ ਸੀ ਤਾਂ ਸਿੰਘ ਨੇ ਜਿਹੜੇ ਉਹ ਸ਼ਹੀਦੀਆਂ ਪ੍ਰਾਪਤ ਕਰ ਲੈਂਦੇ ਸੀ। ਤਾਂ ਇਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਦੇਖ ਕੇ ਅੰਗਰੇਜ਼ ਵੀ ਹੈਰਾਨ ਰਹਿ ਜਾਂਦੇ ਸੀ। ਤਾਂ ਹੁਣ ਜੇ ਗੱਲ ਕੀਤੀ ਜਾਵੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਉਹ ਸੱਜੀਆਂ ਖੱਬੀਆਂ ਬਾਹਾਂ ਦੀ, ਜਿਨ੍ਹਾਂ ਦੇ ਦਮ ਤੇ ਉਹਨਾਂ ਨੇ ਆਪਣਾ ਖਾਲਸਾ ਰਾਜ ਸਥਾਪਿਤ ਕੀਤਾ ਸੀ, ਤਾਂ ਇਹ ਹਨ ਜੀ ਲਹਿਣਾ ਸਿੰਘ ਮਜੀਠੀਆ ਜੀ, ਜਿਨ੍ਹਾਂ ਦੁਆਰਾ ਇਹ ਧੁੱਪ ਘੜੀ ਤਿਆਰ ਕੀਤੀ ਗਈ ਸੀ। ਉਸ ਸਮੇਂ ਦੀਆਂ ਜਿੰਨੀਆਂ ਵੀ ਧੁੱਪ ਘੜੀਆਂ ਸੀ, ਉਹ ਸਿਰਫ ਦਿਨ ਦੇ ਸਮੇਂ ਹੀ ਸਮਾਂ ਦੱਸਦੀਆਂ ਸੀ, ਪਰ ਇਹ ਇਕਲੌਤੀ ਧੁੱਪ ਘੜੀ ਸੀ ਜਿਹੜੀ ਰਾਤ ਦੇ ਸਮੇਂ ਵੀ ਸਮਾਂ ਦੱਸਦੀ ਸੀ। ਤਾਂ ਇਹ ਹਨ ਜੀ ਜੱਸਾ ਸਿੰਘ ਆਹਲੂਵਾਲੀਆ ਜੀ, ਉਹ ਜੱਸਾ ਸਿੰਘ ਆਹਲੂਵਾਲੀਆ ਜੀ ਜਿਨ੍ਹਾਂ ਨੇ ਅਬਦਾਲੀ ਤੋਂ ਮਰਾਠਿਆਂ ਦੀਆਂ ਧੀਆਂ ਭੈਣਾਂ ਵਾਪਸ ਲੈ ਕੇ ਆਏ ਸੀ ਬੜੀ ਬਹਾਦਰੀ ਨਾਲ ਤੇ ਆਪਣੇ ਖਰਚੇ ਤੇ ਹੀ ਉਹਨਾਂ ਨੂੰ ਵਾਪਸ ਭੇਜਿਆ ਸੀ। ਤਾਂ ਇਹ ਹਨ ਜੀ ਦੀਵਾਨ ਮੋਹਕਮ ਚੰਦ ਜੀ, ਦੀਵਾਨ ਮੋਹਕਮ ਚੰਦ ਜੀ ਜਿਨ੍ਹਾਂ ਨੇ ਲਾਹੌਰ ਦੇ ਕਿਲ੍ਹੇ ਵਿੱਚ ਇੱਕ ਫਰੰਗੀ ਦੇ ਕਦਮ ਜਿਹੜੇ ਨੇ ਉਹ ਪੈਣ ਨਹੀਂ ਸਨ ਦਿੱਤੇ। ਤਾਂ ਇਹ ਹਨ ਜੀ ਹਰੀ ਸਿੰਘ ਨਲੂਆ, ਤੇਰਾਂ ਸਾਲ ਦੀ ਉਮਰ ਵਿੱਚ ਸ਼ੇਰ ਦੇ ਜਬਾੜੇ ਪਾੜਨ ਵਾਲਾ ਉਹ ਬਹਾਦਰ ਹਰੀ ਸਿੰਘ ਨਲੂਆ। ਤਾਂ ਇਹ ਹਨ ਜੀ ਅਕਾਲੀ ਫੂਲਾ ਸਿੰਘ ਜੀ, ਉਸ ਸਮੇਂ ਦੇ ਅਕਾਲੀ ਜਥੇਦਾਰ, ਜਿਨ੍ਹਾਂ ਦਾ ਕਹਿਣਾ ਮਹਾਰਾਜ ਸਾਹਿਬ ਕਦੇ ਵੀ ਨਹੀਂ ਸਨ ਮੋੜਦੇ, ਤੇ ਇਹ ਜੇ ਇੱਕ ਵਾਰੀ ਗੁਰੂ ਦਾ ਥਾਪੜਾ ਲੈ ਕੇ ਯੁੱਧ ਵੱਲ ਕੂਚ ਕਰ ਜਾਂਦੇ ਤਾਂ ਕਦੇ ਵੀ ਵਾਪਸ ਨਹੀਂ ਸਨ ਪਰਤਦੇ। ਤੇ ਇਹ ਹਨ ਜੀ ਸ਼ਾਮ ਸਿੰਘ ਅਟਾਰੀ ਵਾਲਾ ਜੀ, ਉਹ ਸ਼ਾਮ ਸਿੰਘ ਅਟਾਰੀ ਵਾਲਾ ਜੀ ਜਿਹੜੀ ਯੁੱਧ ਐਂਗਲੋ ਦੇ ਦੌਰਾਨ, ਸਿੱਖ ਐਂਗਲੋ ਦੇ ਦੌਰਾਨ ਬੜੀ ਬਹਾਦਰੀ ਨਾਲ ਲੜਦੇ ਹਨ ਤੇ ਸਿੱਖਾਂ ਵਿੱਚ ਉਹਨਾਂ ਦਾ ਹੌਸਲਾ ਡਿੱਗੇ ਹੋਏ ਨੂੰ ਫਿਰ ਦੁਬਾਰਾ ਤੋਂ ਚੁੱਕਦੇ ਹਨ। ਤੇ ਇਹ ਹਨ ਜੀ, ਤੇ ਇਹ ਹੈ ਜੀ ਸ਼੍ਰੀ ਹਰਮੰਦਰ ਸਾਹਿਬ, ਸਾਡਾ ਸਿੱਖਾਂ ਦਾ ਸਭ ਤੋਂ ਪਵਿੱਤਰ ਅਸਥਾਨ ਸ਼੍ਰੀ ਹਰਮੰਦਰ ਸਾਹਿਬ। ਹੁਣ ਇੱਥੇ ਇੱਕ ਵਾਰ ਕੀ ਹੁੰਦਾ ਜੀ, ਸਭ ਤੋਂ ਸ਼ੁਰੂ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਥੇ ਆਉਂਦੇ ਹਨ ਤੇ ਉਹਨਾਂ ਲਈ ਤਾਰਾ ਸਿੰਘ ਨਾਮ ਦਾ ਵਿਅਕਤੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਲਿਆਉਂਦਾ ਹੈ। ਤਾਂ ਜਦੋਂ ਮਰਦਾਨਾ ਜੀ ਉਹ ਦੇਗ ਛਕਦੇ ਹਨ ਤੇ ਕਹਿੰਦੇ ਹਨ ਕਿ ਇਹ ਤਾਂ ਬਿਲਕੁਲ ਅੰਮ੍ਰਿਤ ਵਰਗੀ ਹੈ, ਤਾਂ ਗੁਰੂ ਸਾਹਿਬ ਜੀ ਬਚਨ ਕਰਦੇ ਹਨ ਕਿ ਇੱਥੇ ਤਾਂ ਜੀ ਅੰਮ੍ਰਿਤ ਹੀ ਵਰਸਣਾ ਹੈ।
ਇੱਕ ਮੋਹਨਜੋਦੜੋ, ਮੋਹਨਜੋਦੜੋ ਮਤਲਬ ਮੁਰਦਿਆਂ ਦਾ ਟਿੱਲਾ, ਜਿੱਥੇ ਕਿ ਖੁਦਾਈ ਦੇ ਟਾਈਮ ਬਹੁਤ ਸਾਰੇ ਮਨੁੱਖੀ ਕੰਕਾਲ ਮਿਲੇ, ਜਿਵੇਂ ਹਥਿਆਰ, ਨਾਚੀ ਦੀ ਮੂਰਤੀ, ਤੱਕੜੀ, ਮੋਹਰਾਂ। ਨਾਚੀ ਦੀ ਮੂਰਤੀ ਉੱਥੇ ਸਾਰਿਆਂ ਨਾਲੋਂ ਵੱਧ ਫੇਮਸ ਮੂਰਤੀ ਸੀ।
ਸ਼੍ਰੀ ਮੁਖਬਾਕ ਭਨਿਓ ਗਰੀਬ ਨਿਵਾਜ, ਸ਼ਸਤਰਨ ਕੇ ਅਧੀਨ ਹੈ ਰਾਜ। ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਤਿਹਾਸ ਵਿਭਾਗ ਦੇ ਵਿਦਿਆਰਥੀ, ਮੈਂ ਸਰਬਜੀਤ ਕੌਰ, ਆਪ ਜੀ ਦਾ ਸਾਡੇ ਇਤਿਹਾਸ ਵਿਭਾਗ ਵਿੱਚ ਪਹੁੰਚਣ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਮੈਂ ਜੋਤੀ ਕੌਰ,
ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਬੱਚੇ, ਨੌਜਵਾਨ ਫੋਨ, ਇੰਟਰਨੈਟ ਦੀਆਂ ਸੁਵਿਧਾਵਾਂ ਉੱਤੇ ਇੰਨਾ ਕੁ ਜ਼ਿਆਦਾ ਰੁੱਝ ਗਏ ਹਨ ਕਿ ਆ ਟੀਵੀ ਵੇਖ ਵੇਖ ਕੇ ਨਵਾਂ ਹੀ ਰੂਪ ਬਣਾ ਲਿਆ ਏ। ਆ ਸਿੱਖੀ ਬਾਣੇ ਨੂੰ ਤਾਂ ਫੈਸ਼ਨ ਨੇ ਹੀ ਖਾ ਲਿਆ ਏ, ਆ ਸਿੱਖੀ ਬਾਣੇ ਨੂੰ ਤਾਂ ਫੈਸ਼ਨ ਨੇ ਹੀ ਖਾ ਲਿਆ ਏ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਭਾਈ ਜੋਰਾਵਰ ਸਿੰਘ ਡੋਗਰਾ ਜੀ ਦੀ। ਇਹ ਉਹ ਮਹਾਨ ਸੂਰਮਾ ਹੈ ਜੋ ਖਾਲਸਾ ਰਾਜ ਨੂੰ ਲੇਹ ਲਦਾਖ ਤੋਂ ਪਾਰ ਤਿੱਬਤ ਤੱਕ ਫੈਲਾਉਣ ਦੇ ਲਈ ਤਿੰਨ ਦਹਾਕਿਆਂ ਤੱਕ ਪੰਤਾਲੀ ਡਿਗਰੀ ਦੇ ਤਾਪਮਾਨ ਨਾਲ ਜੂਝਦਾ ਰਿਹਾ।
ਆਪ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਇੱਕ ਸੈਨਿਕ ਸੀ। ਆਪ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਮੈਨੂੰ ਖਾਲਸਾਈ ਫੌਜ ਅਤੇ ਜੰਗੀ ਹਥਿਆਰ ਬਖਸ਼ੋ ਤਾਂ ਜੋ ਮੈਂ ਖਾਲਸਾ ਰਾਜ ਨੂੰ ਲੇਹ ਲਦਾਖ ਤੋਂ ਪਾਰ ਤਿੱਬਤ ਤੱਕ ਫੈਲਾ ਸਕਾਂ। ਇਸ ਤੇ ਚੱਲਦੇ ਹੋਇਆਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪ ਨੂੰ ਖਾਲਸਾਈ ਫੌਜ ਅਤੇ ਜੰਗੀ ਹਥਿਆਰ ਬਖਸ਼ੇ। ਸਭ ਤੋਂ ਪਹਿਲਾਂ ਆਪ ਨੇ ਲੇਹ ਲਦਾਖ ਨੂੰ ਚਾਰ ਵਾਰ ਫਤਿਹ ਕੀਤਾ। ਜਦੋਂ ਆਪ ਨੇ ਤਿੱਬਤ ਵੱਲ ਵਧਣਾ ਸ਼ੁਰੂ ਕੀਤਾ ਤਾਂ ਆਪ ਨੂੰ ਕੁਝ ਡੋਗਰਿਆਂ ਦੀ ਗੱਦਾਰੀ ਦਾ ਸਾਹਮਣਾ ਕਰਨਾ ਪਿਆ ਅਤੇ ਉਹਨਾਂ ਡੋਗਰਿਆਂ ਦੀ ਗੱਦਾਰੀ ਦੇ ਸਦਕਾ ਹੀ ਆਪ ਨੂੰ ਸ਼ਹੀਦੀ ਦਾ ਜਾਮ ਪੀਣਾ ਪਿਆ। ਹਾਂਜੀ, ਹੁਣ ਅਸੀਂ ਗੱਲ ਕਰਾਂਗੇ ਹਰੀ ਸਿੰਘ ਨਲੂਏ ਜੀ ਦੇ ਉੱਚੇ ਸੁੱਚੇ ਕਿਰਦਾਰ ਦੀ। ਇੱਕ ਵਾਰ ਕੀ ਹੁੰਦਾ ਹੈ, ਇੱਕ ਬੀਬੀ ਬਾਨੋ ਨਾਮ ਦੀ ਔਰਤ ਆਪ ਜੀ ਦੀ ਸ਼ਰਨ ਵਿੱਚ ਆਉਂਦੀ ਹੈ ਅਤੇ ਕਹਿੰਦੀ ਹੈ, ਹਰੀ ਸਿੰਘ ਜੀ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ ਤਾਂ ਜੋ ਮੇਰੀ ਕੁੱਖੋਂ ਵੀ ਤੁਹਾਡੇ ਵਰਗਾ ਸੂਰਮਾ ਪੁੱਤ ਪੈਦਾ ਹੋ ਸਕੇ। ਪਰ ਹਰੀ ਸਿੰਘ ਜੀ ਕਹਿੰਦੇ ਹਨ ਕਿ ਬੀਬਾ, ਹਰੀ ਸਿੰਘ ਤਾਂ ਇੱਕ ਹੀ ਹੈ ਅਤੇ ਇੱਕ ਹੀ ਰਹਿਣਾ ਹੈ। ਕੁਝ ਸਮੇਂ ਬਾਅਦ ਹਰੀ ਸਿੰਘ ਜੀ ਦੁਬਾਰਾ ਆਉਂਦੇ ਹਨ ਅਤੇ ਕਹਿੰਦੇ ਹਨ ਅਤੇ ਇੱਕ ਚਾਦਰ ਲੈ ਕੇ ਆਉਂਦੇ ਅਤੇ ਚਾਦਰ ਤੇ ਉਸ ਬੀਬੀ ਬਾਨੋ ਨੂੰ ਬਿਠਾਉਂਦੇ ਹੋ ਅਤੇ ਆਪ ਉਹਨਾਂ ਦੀ ਗੋਦੀ ਵਿੱਚ ਬੈਠ ਜਾਂਦੇ ਹੋ ਅਤੇ ਕਹਿੰਦੇ ਹੋ, ਬੀਬਾ ਅੱਜ ਤੋਂ ਤੁਸੀਂ ਮੇਰੇ ਮਾਤਾ ਹੋ ਤੇ ਮੈਂ ਤੁਹਾਡਾ ਪੁੱਤਰ ਹਾਂ। ਜਦ ਕਿ ਹਰੀ ਸਿੰਘ ਜੀ ਬੀਬੀ ਬਾਨੋ ਨਾਲੋਂ ਉਮਰ ਵਿੱਚ ਵੀਹ ਸਾਲ ਛੋਟੇ ਸੀ। ਹਰੀ ਸਿੰਘ ਜੀ ਵੱਡੇ ਸੀ ਅਤੇ ਬੀਬੀ ਬਾਨੋ ਉਹਨਾਂ ਨਾਲ ਉਮਰ ਵਿੱਚ ਛੋਟੇ ਸੀ। ਇਸ ਤਰ੍ਹਾਂ ਅਸੀਂ ਹੁਣ ਉਹਨਾਂ ਦੇ ਕਿਰਦਾਰ ਬਾਰੇ ਦੱਸ ਸਕਦੇ ਹਾਂ। ਇਹ ਹੈ ਜੀ ਚਾਬੀਆਂ ਦਾ ਮੋਰਚਾ। ਚਾਬੀਆਂ ਦਾ ਮੋਰਚਾ ਕਿਉਂ ਲਗਾਇਆ ਗਿਆ ਸੀ? ਚਾਬੀਆਂ ਦਾ ਮੋਰਚਾ ਇਸ ਕਰਕੇ ਲਗਾਇਆ ਗਿਆ ਸੀ ਕਿਉਂਕਿ ਉਸ ਸਮੇਂ ਅੰਗਰੇਜ਼ੀ ਹਕੂਮਤ ਸਰਕਾਰ ਨੇ ਦਰਬਾਰ ਸਾਹਿਬ ਦੀ ਚਾਬੀਆਂ ਨੂੰ ਆਪਣੇ ਅਧੀਨ ਕਰ ਲਿਆ ਸੀ। ਇਹਨਾਂ ਚਾਬੀਆਂ ਨੂੰ ਮੁੜ ਪ੍ਰਾਪਤ ਕਰਨ ਦੇ ਲਈ ਚਾਬੀਆਂ ਦਾ ਮੋਰਚਾ ਲਗਾਇਆ ਗਿਆ ਅਤੇ ਅੰਤ ਵਿੱਚ ਜੋ ਅੰਗਰੇਜ਼ੀ ਸਰਕਾਰ ਸੀ ਉਸ ਨੂੰ ਝੁਕਣਾ ਪਿਆ ਅਤੇ ਇਹਨਾਂ ਚਾਬੀਆਂ ਨੂੰ ਬਾਬਾ ਖੜਕ ਸਿੰਘ ਜੀ ਨੂੰ ਦਿੱਤੀਆਂ ਗਈਆਂ। ਹੁਣ ਅਸੀਂ ਗੱਲ ਕਰਾਂਗੇ ਜੀ ਰਣਜੀਤ ਨਗਾਰਾ। ਰਣਜੀਤ ਨਗਾਰਾ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਣਵਾਇਆ ਗਿਆ ਸੀ, ਜੋ ਕਿ ਇਸ ਗੱਲ ਦਾ ਪ੍ਰਤੀਕ ਸੀ ਕਿ ਜਦੋਂ ਵੀ ਕੋਈ ਵੀ ਯੁੱਧ ਦਾ ਐਲਾਨ ਹੁੰਦਾ ਸੀ ਤਾਂ ਇਹ ਨਗਾਰਾ ਵਜਾਇਆ ਜਾਂਦਾ ਸੀ। ਹੁਣ ਅਸੀਂ ਗੱਲ ਕਰਦੇ ਹਾਂ ਜੀ ਪੰਜਾ ਸਾਹਿਬ ਦਾ ਮੋਰਚਾ। ਪੰਜਾ ਸਾਹਿਬ ਦਾ ਮੋਰ- ਮੋਰਚਾ ਕਿਉਂ ਲਗਾਇਆ ਗਿਆ ਸੀ? ਇਹ ਇਸ ਕਰਕੇ ਲਗਾਇਆ ਗਿਆ ਸੀ ਕਿਉਂਕਿ ਉਸ ਸਮੇਂ ਕੁਝ ਕੁਝ ਰਿਟਾਇਰਡ ਫੌਜੀਆਂ ਨੂੰ ਭੁੱਖੇ ਪਿਆਸੇ ਰੇਲ ਗੱਡੀ ਵਿੱਚ ਬਿਠਾ ਕੇ ਅਟਕ ਜ- ਅਟਕ ਦੀ ਜੇਲ੍ਹ ਵਿੱਚ ਲਿਜਾਇਆ ਜਾ ਰਿਹਾ ਸੀ। ਇਸ ਕਰਕੇ ਬਾਬਾ ਕਰਮ ਸਿੰਘ ਜੀ ਅਤੇ ਬਾਬਾ ਪ੍ਰਤਾਪ ਸਿੰਘ ਨੇ ਜੀ ਨੇ ਸੋਚਿਆ ਕਿ ਇਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਰੇਲ ਗੱਡੀ ਰੋਕ ਕੇ ਲੰਗਰ ਭੋਜਨ ਛਕਾਇਆ ਜਾਵੇ, ਪਰੰਤੂ ਉਸ ਸਮੇਂ ਅੰਗਰੇਜ਼ੀ ਸਰਕਾਰ ਨੇ ਇਹ ਨਾ ਕੀਤਾ ਅਤੇ ਰੇਲ ਗੱਡੀ ਵਾਪਸ ਅਤੇ ਰੇਲ ਗੱਡੀ ਚਲਾ ਲਈ ਜਾਂਦੀ ਹੈ, ਜਿਸ ਕਰਕੇ ਆਪ ਬਾਬਾ ਪ੍ਰਤਾਪ ਸਿੰਘ ਜੀ ਅਤੇ ਬਾਬਾ ਕਰਮ ਸਿੰਘ ਜੀ ਰੇਲ ਦੀ ਪਟੜੀ ਉੱਤੇ ਬੈ- ਪੈ ਲੰਮੇ ਪੈ ਜਾਂਦੇ ਹੋ ਅਤੇ ਆਪ ਸ਼ਹੀਦੀ ਦਾ ਜਾਮ ਪੀ ਜਾਂਦੇ ਹੋ।